ਵਿੱਚ ਔਰ ਖਾਸ ਕਰਕੇ ਪੰਜਾਬ ਵਿੱਚ ਜੇ ਪਛੜੇ ਵਰਗ ਦੇ ਕਿਸੇ ਲੋਕਾਂ ਨੇ ਰਾਜ ਕੀਤਾ ਤਾਂ ਸੋਚੋ ਕੌਣ ਸੀ? ਉਹ ਸਿਰਫ ਭੰਗੀ ਮਿਸਲ ਦੇ ਸਰਦਾਰ ਸੀ, ਜਿਨ੍ਹਾਂ ਨੂੰ ਸਿੱਖ ਇਤਿਹਾਸਕਾਰਾਂ ਨੇ ਭੰਗੀ ਮਿਸਲ ਕਿਹਾ। ਉਹ ਭੰਗੀ ਉਹਦਾ ਨਾਂ ਨਹੀਂ ਹੈ, ਉਸ ਦਾ ਨਾਂ ਸਿਰਫ ਭੰਗੀ ਮਿਸਲ ਹੈ। ਔਰ ਉਹਦੇ ਤਿੰਨ ਸਰਦਾਰਾਂ ਨੇ ਭਾਰਤ ਉੱਤੇ ਰਾਜ ਕੀਤਾ, ਲਾਹੌਰ ਦੇ ਉੱਤੇ ਰਾਜ ਕੀਤਾ। ਔਰ ਉਹ ਅਹਿਮਦ ਸ਼ਾਹ ਅਬਦਾਲੀ ਨੇ ਉਹਨਾਂ ਨੂੰ ਆਪ ਕਿਹਾ ਕਿ ਮੇਰੇ ਜਾਣ ਦੇ ਬਾਅਦ ਤੁਹਾਨੂੰ ਪੰਜਾਬ ਤੇ ਰਾਜ ਕਰਨ ਦਾ ਅਧਿਕਾਰ ਹੈ, ਲਾਹੌਰ ਦੇ ਆਸ-ਪਾਸ ਸਾਰੇ ਇਲਾਕੇ ਤੇ ਰਾਜ ਕਰਨ ਦਾ ਅਧਿਕਾਰ ਹੈ। ਉਹ ਕੌਣ ਸੀਗੇ? ਸਿਰਫ ਭੰਗੀ ਸਰਦਾਰ ਸੋਭਾ ਸਿੰਘ, ਗੁੱਜਰ ਸਿੰਘ ਵਗੈਰਾ ਤਿੰਨ ਸੀ। ਔਰ ਉਹ ਸਿਰਭੰਗੀ ਸਰਦਾਰ ਰਾਜ ਕਰਨ 'ਚ ਕਿਵੇਂ ਕਾਮਯਾਬ ਹੋਏ? ਉਹਨਾਂ ਆਪਣੀ ਪਹਿਚਾਣ ਬਣਾਈ। ਉਹਨਾਂ ਦੀ ਪਹਿਚਾਣ ਕੀ ਸੀ? ਉਹਨਾਂ ਦੀ ਪਹਿਚਾਣ ਸੀ ਮਜ਼ਹਬੀ ਸਿੱਖ। ਉਹਨਾਂ ਨੇ ਅੰਮ੍ਰਿਤ ਛਕਿਆ ਔਰ ਆਪਣੀ ਪਹਿਚਾਣ ਬਤੌਰ ਸਿੱਖ ਕਾਇਮ ਕੀਤੀ ਔਰ ਸਿੱਖ ਦਾ ਜਿੰਨੇ ਵੀ ਜਥੇਬੰਦੀਆਂ ਸੀ, ਉਹਨਾਂ ਦੀ ਮਦਦ ਕੀਤੀ ਔਰ ਉਹਨਾਂ ਨੇ 30 ਸਾਲ ਲਾਹੌਰ ਦੇ ਉੱਤੇ ਰਾਜ ਕੀਤਾ। ਸਭ ਤੋਂ ਪਹਿਲੇ ਰਾਜੇ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਦਾ ਰਾਜ ਖੋਹ ਲਿਆ ਔਰ ਉਹ ਵੀ ਦਲਿਤ ਰਾਜਾ, ਸਾਂਸੀ ਕੌਮ ਦਾ ਰਾਜਾ। ਮਹਾਰਾਜਾ ਰਣਜੀਤ ਸਿੰਘ ਦੇ ਖਾਨਦਾਨ ਜਿਹੜਾ ਉਹ ਸਾਂਸੀ ਹੈ। ਔਰ ਦੂਜੇ ਪਾਸੇ ਮਹਾਰਾਜਾ ਪਟਿਆਲਾ ਦਾ ਖਾਨਦਾਨ ਹੈ ਜਿਹੜਾ, ਉਹ ਮੋਚੀ ਖਾਨਦਾਨ ਹੈ, ਮੋਚੀ ਘਰਾਣਾ। ਸੋ ਇਹਨਾਂ ਨੇ ਰਾਜ ਕੀਤਾ ਔਰ ਕੀਤਾ ਕਿਸ ਤਰ੍ਹਾਂ? ਆਪਣੀ ਪਹਿਚਾਣ ਬਣਾ ਕੇ, ਅੰਮ੍ਰਿਤ ਛਕ ਕੇ, ਸਿੰਘ ਸੱਜ ਕੇ, ਦਸਤਾਰਾਂ ਸਜਾ ਕੇ।